ਪਿਛਲੇ ਪੱਚੀ ਕੁ ਸਾਲਾਂ ਤੋਂ ਜਦ ਯੂਵੀ ਖੇਡਿਆ ਇੰਡੀਆ, ਘਰ ਛੱਡ ਕੇ ਸਾਰਾ ਪਰਿਵਾਰ ਚਲਾ ਗਿਆ, ਉਦੋਂ ਮੈਂ ਇਕੱਲਾ ਸੀ। ਉਹ ਰਾਤ ਜਦ ਯੂਵੀ ਹੁਣੀ ਗਏ ਐ, ਉਹਦੇ ਮਾਤਾ ਜੀ ਗਏ ਐ, ਮੇਰਾ ਖਿਆਲ ਇਸ ਤੋਂ ਵੱਡਾ ਦੁੱਖ ਜ਼ਿੰਦਗੀ 'ਚ ਨਹੀਂ ਹੋ ਸਕਦਾ ਕਿ ਜਿਸ ਪਰਿਵਾਰ ਨੂੰ ਤੁਸੀਂ ਆਪਣੇ ਖੂਨ ਨਾਲ ਪਾਲਿਆ ਹੋਵੇ, ਜਿਸ ਮੁੰਡੇ ਨੂੰ ਆਪਾਂ ਤਿਆਰ ਕੀਤਾ ਹੋਵੇ, ਤੁਹਾਨੂੰ ਛੱਡ ਕੇ ਚਲੇ ਜਾਣ। ਉਹਦੇ 'ਚ ਉਹਨਾਂ ਦਾ ਕੋਈ ਕਸੂਰ ਨਹੀਂ, ਕਸੂਰ ਮੇਰੇ ਹੀ ਨਹੀਂ। ਉਸ ਤੋਂ ਬਾਅਦ ਉਹ ਜਿਹੜੀ ਦੁੱਖਾਂ ਦੀ ਘੜੀ ਸ਼ੁਰੂ ਹੋਈ ਹੈ, ਉਹਦਾ ਮੈਂ ਬਿਆਨ ਨਹੀਂ ਕਰ ਸਕਦਾ। ਮਾਂ ਜੀ ਚਲੇ ਗਏ ਬਾਨਵੇਂ 'ਚ, ਉਸ ਤੋਂ ਬਾਅਦ ਬਾਪੂ ਜੀ ਦੇ ਜਾਣ ਤੋਂ ਬਾਅਦ ਦੁਨੀਆ ਨੇ ਬਹੁਤ ਠੋਕਰਾਂ ਮਾਰੀਆਂ, ਆਪਣਿਆਂ ਨੇ, ਦੋਸਤਾਂ ਨੇ, ਕੋਈ ਕਸਰ ਨਹੀਂ ਛੱਡੀ। ਫੇਰ ਕਿਤੇ ਜਾ ਕੇ ਮਹਾਰਾਜ ਨੇ ਕਿਰਪਾ ਕੀਤੀ, ਜਦ ਯੂਵੀ ਹੋਣੀ ਗਏ ਤਾਂ ਉਦੋਂ ਮੈਨੂੰ ਅਹਿਸਾਸ ਹੋਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਘਰੇ ਪ੍ਰਕਾਸ਼ ਸੀਗੇ, ਮੈਂ ਉੱਥੇ ਬੈਠਾ ਸੀ ਤੇ ਬੈਠ ਕੇ ਮੈਂ ਕਿਹਾ, ਪਿਤਾ ਜੀ, ਐਡਾ ਕਿਹੜਾ ਗੁਨਾਹ ਕਰ ਲਿਆ ਅੱਜ ਘਰ ਖਾਲੀ ਹੋ ਗਿਆ? ਇੱਥੇ ਯੂਵੀ ਪੈਦਾ ਹੋਇਆ, ਇੱਥੇ ਜ਼ੋਰਾ ਪੈਦਾ ਹੋਇਆ, ਇਸ ਘਰ 'ਚ ਮੈਂ ਵਿਆਹ ਕੇ ਆਪਦੀ ਵਾਈਫ ਲਿਆਂਦੀ, ਬੜਾ ਹੱਸਦਾ ਵਸਦਾ ਘਰ ਸੀ, ਬੜੇ ਮਾਂ-ਬਾਪ ਸੀ, ਬੜਾ ਕੁਝ ਮੈਂ ਸੋਚਿਆ ਸੀ ਐ ਹੋਊਗਾ, ਐ ਹੋਊਗਾ। ਮੈਂ ਕਿਹਾ ਸਾਰਾ ਬਿਖਰ ਗਿਆ। ਮੇਰੇ ਦਿਮਾਗ 'ਚ ਆਉਂਦਾ ਸੀ ਵੀ ਤੂੰ ਜਪ ਜਪ। ਮੈਂ ਮੱਥਾ ਟੇਕਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੂਹਰੇ ਤੇ, ਮੈਂ ਰੋਇਆ ਬਹੁਤ। ਉਸ ਰਾਤ ਮੈਨੂੰ ਯਾਦ ਆ, ਬੜੀ ਹਨੇਰੀ ਆਈ ਘਰੇ, ਬਹੁਤ ਰੋਇਆ।
ਘਰੀ।